ਸਾਨੂੰ ਕੁਛ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਕਿ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ ਲਾਕਾਉਟ ਤੋਂ ਕਿੰਨੀ ਦੂਰ ਹੈ ਕਿਥੇ ਪੁਲਿਸ ਮੁਲਾਜ਼ਮ ਨੇ ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੋ ਕੋਲ ਕਹਿ ਰਹੇ ਹੋ ਉੱਥੇ ਕੋਈ ਬੰਦਾ ਨਹੀਂ ਹੈ ਔਰ ਕਾਫੀ ਦਿਨ ਦੀ ਬੰਦ ਹੈ ਜਿਆਦਾ ਤੁਸੀਂ ਮੈਨੂੰ ਦੱਸ ਦਿਓ ਤੁਹਾਡੇ ਇੱਥੇ ਕਿੰਨੇ ਰਹਿੰਦੇ ਹੋ ਦੇਖੋ ਦੱਸੇ ਅੱਛਾ ਦੂਜੀ ਗੱਲ ਹਰੇ ਹਰੇ ਚੀਜ਼ ਨੂੰ ਆਪਾਂ ਕਰ ਰੇਡ ਅਟੈਕ ਕਹਿ ਦਿੰਦੇ ਆ ਹਰ ਚੀਜ਼ ਨੂੰ ਹਰ ਗੱਲ ਨੂੰ ਤੁਸੀਂ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਹਾਂ ਸੜਕ ਤੇ ਮਤਲਬ ਤੁਸੀਂ ਇਹ ਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਕਿ ਤੁਸੀਂ ਇਹਨੂੰ ਗ੍ਰੇਨੇਡ ਅਟੈਕ ਕਹਿ ਸਕਦੇ ਹੋ ਜੇ ਕੋਈ ਇੱਕ ਮਿੰਟ ਯਾਰ ਯਾਰ ਖਬਰਾਂ ਵਿੱਚ ਚੱਕੇ ਬਾਹਰ ਮਾਰਦੇ ਕੋਈ ਦੀਵਾਰ ਕੋਈ ਉੱਥੇ ਦੀਵਾਰ ਹੈ ਆਪਾਂ ਛੱਡ ਦੀਏ ਗੱਲਾਂ ਵੀ ਪੁਲਿਸ ਤਾਂ ਕਹਿੰਦੀ ਉਹ ਕਿ ਦੀਵਾਰ ਦੇ ਨਾਲ ਹੈ ਲੱਗਦਾ ਉਹਨੂੰ ਕੋਈ ਇੰਪੈਕਟ ਆਇਆ ਉਸੀ ਦਾ ਸੋਨੈਸ ਗੱਲ ਨੂੰ ਤੋਂ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਆ ਸਾਡੇ ਲੜਕਿਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉੱਥੇ ਐਸਐਚਓ ਸਾਹਿਬ ਆ ਗਏ ਹੁਣ ਮੈਂ ਆ ਗਿਆ ਬਾਕੀ ਆਫਸਰ ਨੇ ਫਰੈਂਸਿਕ ਟੀਮ ਨੂੰ ਲਾ ਕੇ 75 ਵਾਲਾਂ ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰੇਨੇਡ ਅਟੈਕ ਹੋਵੇ ਤੁਸੀਂ ਸਾਰੇ ਇੰਨੇ ਪੜੇ ਲਿਖੇ ਲੋਕ ਉਹਦਾ ਇੰਪੈਕਟ ਐ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ ਸਰ ਇੱਕ ਲੋਕ ਜੀ ਆ ਬ੍ਰਹਮਤ ਹੋਇਆ ਕੋਈ ਬੜੀ ਆਈ ਆ ਬ੍ਰਹਮਤ ਹੋਇਆ ਯਾਰ ਮੇਰੇ ਗੱਲ ਸੁਣੋ ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ ਦੱਸੋ ਮੈਨੂੰ ਸਾਡੇ ਐਸਐਚਓ ਸਾਹਿਬ ਕੇ ਖੜੇ ਹੈ ਸਾਡੇ ਇੱਕ ਮਿੰਟ ਯਾਰ ਦੇਖੋ ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰਲੀ ਵੀ ਜੇ ਕੋਈ ਗ੍ਰਨੇਡ ਦੀ ਗੱਲ ਆਪਾਂ ਹਰੇਕ ਨੂੰ ਗ੍ਰਨੇਡਰ ਟੈਪ ਪਲਾ ਦੇਣੇ ਆ ਉਸੇ ਬੰਦੇ ਨੂੰ ਦੱਸੋ ਕਿ ਗਰਨੇਟ ਐਟੈਕ ਹੋਵੇ ਤੁਹਾਡੀ ਕੰਦ ਹੈ ਜਾਂ ਹੋਰ ਚੀਜ਼ਾਂ ਨਾਲ ਉਹਨੂੰ ਕੋ ਡੈਮੇਜ ਨਾ ਹੋਵੇ ਤਰੇ ਨਾਵੇ ਪਰ ਪੇਂਟ ਵੀ ਨਹੀਂ ਉਤਰਿਆ ਆਪਾਂ ਨੂੰ ਹਰੇਕ ਕੱਲ ਨੂੰ ਇਸ ਤਰ੍ਹਾਂ ਕਹਿਦੇ ਨੇ ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ ਆਪਾਂ ਸਾਰੇ ਰਿਸਪੌਂਸਿਬਲ ਸਿਟੀਜ਼ਨ ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ ਕਿ ਆਪਾਂ ਸਾਰੇ ਉੱਥੇ ਖੜੇ ਕੋਈ ਲੁਕੋ ਕੇ ਤਾਂ ਗੱਲ ਕਰਨੀ ਹੈ ਬੁਢੀ ਇੱਕ ਮਿੰਟ ਯਾਰ ਇੱਕ ਪਿੰਟ ਤੁਹਾਡੀ ਜਾਂਚ ਕੀ ਆਇਆ ਤੁਸੀਂ ਦੱਸੋ ਪਹਿਲਾਂ ਜਾਂਚ ਜੋ ਪਿੰਡਮੀ ਤੁਹਾਡੇ ਨਾਲ ਹੀ ਮੈਂ ਦੇਖੀ ਆ ਹੁਣ ਆ ਕੇ ਮੈਂ ਤਾਂ ਇਹ ਦੇਖਿਆ ਕਿ ਉਥੇ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜੀਆਂ ਰੋੜੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਇੰਪੈਕਟ ਆਇਆ ਹੈ ਜੀ ਉੱਪਰ ਦੀ ਲੇਅਰ ਆ ਪੁਰੀ ਇਨ ਡੀਪਰ ਕੋਈ ਲੇਅਰ ਤੇ ਨਹੀਂ ਬੈਠਾ ਕੁਦਵਾਰ ਨੇੜੇ ਆ ਪੱਜੂ ਕੋਈ ਨਹੀਂ ਆ ਪਹਿਲੀ ਗੱਲ ਤਾਂ ਮੈਂ ਦੁਆਰਾ ਦੌਰਾਨਾਂ ਤੇ ਚੌਕੀ ਉੱਤੇ ਕੋਈ ਹੈ ਨਹੀਂ ਉਹਨੂੰ ਵੀ ਪਤਾ ਨਹੀਂ ਸਕਦਾ ਇਹ ਨਾਟਕੇ ਵਾਲੇ ਜਿਹੜਾ ਲੜਕੀਆਂ ਨੂੰ ਮੈਂ ਪੁੱਛੀ ਆ ਗੱਲ ਉਹ ਕਹਿੰਦੇ ਸਰ ਅਸੀਂ ਆਪਣੀ ਚੈਕਿੰਗ ਕਰ ਰਹੇ ਸੀਗੇ ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ ਸਾਨੂੰ ਕੁਝ ਦੇਖਿਆ ਨਹੀਂ ਬਾਅਦ ਚ ਅਸੀਂ ਉਹ ਚੀਜ਼ ਦੇਖੀ ਕਿ ਸੋ ਮੈਂ ਤੁਹਾਡੇ ਨਾਲ ਹੀ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਇਹ ਫਾਮ ਫੜਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ ਇਹਨੂੰ ਫਾਮ ਕਰ ਲੋਕਾਂ ਨੂੰ ਪਹਿਲੇ ਕਰਨਾ ਔਰ ਗਲਤ ਫਵਾ ਕਰਾ ਕੇ ਚਲਾਉਣੀ ਇਸ ਰੋਂਗ ਥਿੰਗ ਅਬਾ ਰਿਸਪਾਂਸਿਬਿਲਟੀ ਆ ਗਈ ਹੈ ਸਰ ਆਖਿਰਕਾਰ ਹੈ ਲੱਗਦੀ ਹੈ ਕਿ ਕਾਫੀ ਦੂਰ ਦੂਰ ਤੱਕ ਫਵਾਗੇ ਦੀ ਆਵਾਜ਼ ਹੈ ਮੁਲਾਜ਼ਮਾ ਤੇ ਰਹਿ ਕੇ ਚੌਕੀ ਦੇ ਸਾਹਮਣੇ ਨਹੀਂ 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 ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਤੁਸੀਂ ਸਾਰੇ ਲੋਕਲ ਰਹਿੰਦੇ ਹੋ ਚੌਕੀ ਤਾਂ ਬਹੁਤ دیر ਦੀ ਬੰਦਾ ਜਦੋਂ ਮੈਂ ਪਹਿਲਾਂ ਇੱਥੇ ਪੋਸਟ ਜਦੋਂ ਉਦੋਂ ਦੀ ਬੰਦ ਕੀਤੀ ਹੋਈ ਹੈ ਸਰ ਇੱਕ ਵਾਰੀ ਸਹੀ ਗੱਲ ਕਰੀਏ ਪਹਿਲਾਂ ਜਿਹਦੀ ਗੱਲ ਆਵਦੀ ਹੈ ਹਾਂਜੀ ਸਰ ਵੀ ਚਾਰ ਚਾਂਮਰਤੀ ਸੇ ਲਿਤੇ ਪੀ ਡੂਨੀ ਲਵਾ ਕੇ ਗਏ ਰਹੇ ਜੀ ਪਹਿਲਾਂ ਸੀ ਜੇ ਨਾ ਹੋਣ ਤਾਂ ਤੁਸੀਂ ਕਦੇ ਚੌਕੀ ਲੱਗਿਆ ਕੋਈ ਚੀਜ਼ ਸਮਾਨ ਦੇਖ ਲੋ ਜਾ ਕੇ ਕੋਈ ਵੀ ਨਹੀਂ ਹੈਗਾ ਇੱਥੇ ਇੱਕ ਮਿੰਟ ਯਾਰ ਮੈਂ ਗੱਲ ਕੀਤੀ ਸੀ ਉਸ ਤੋਂ ਬਾਅਦ ਡੀਜੀਪੀ ਸਾਹਿਬ ਕਹਿੰਦੇ ਕਿ ਬੰਦੇ ਫੜੇ ਗਏ ਯਾਰ ਦੇਖੋ ਮੈਂ ਇਹ ਕੋਈ ਗੱਲ ਕੀਤੀ ਜੋ ਮੈਂ ਤੁਸੀਂ ਦੇਖਿਆ ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ ਮੇਰੇ ਕੋਲ ਵੀ ਰਾਈਟ ਹੈ ਆਪਾਂ ਕੀ ਦੇਖਿਆ ਉੱਥੇ ਦੱਸੋ ਆਪਾਂ ਇੱਕ ਗੱਲ ਨੂੰ ਇੱਕ ਅਨ੍ਹੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ ਇਹ ਜਿਹੜਾ ਇਨਵੈਸਟੀਗੇਸ਼ਨ ਆਪਾਂ ਦੇਖ ਰਹੇ ਹਾਂ ਬਹੁਤ ਤੇਜ਼ ਸੀ ਨਾ ਅਵਾਜ਼ ਬਹੁਤ ਨਹੀਂ ਅਵਾਜ਼ ਜਿੱਦਾਂ ਦਾ ਅਵਾਜ਼ ਇੱਕ ਕਿਸੇ ਜੀ ਦੀ ਜਿੰਦ ਰਹਿੰਦਾ ਸੀ ਵੀ ਰੋਜ਼ ਸੁਣਦੇ ਨਹੀਂ ਅਵਾਜ਼ ਲੱਗ ਰਹੇ ਸਾਰੇ ਯਾਰ ਇੱਕ ਮਿੰਟ ਯਾਰ ਤੁਸੀਂ ਮੈਨੂੰ ਇੱਕ ਆਪ ਦੱਸ ਦੋ ਸਾਰੇ ਇਹ ਲੋਕ ਹੋ ਜੇ ਕੋਈ ਗ੍ਰੇਨੇਡ ਅਟੈਕ ਹੋਏ ਤਾਂ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ ਨਾਲ ਕੰਦ ਹੈ ਕੰਦ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ ਆਪਾਂ ਉਹਨੂੰ ਫਿਰ ਵੀ ਵੈਰੀਫਾਈ ਕਰ ਰਹੇ ਹਾਂ ਵੀ ਆਰ ਨਾਟ देखो मैं एक गल फेर दोहरा रहा हूं कि जड़ा हवा फलाउनी इज द फर्स्ट थिंग फॉर दिस सोसाइटी सर कैमरे चेक किए ਜਾਣਗੇ ਵੀ پورے یار ساری ਗੱਲ ਹੀ ਦੇਖ ਰਿਹਾ ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਿਹਾ ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ ਵੈਸੇ ਹੀ ਰੂਟੀਨ 'ਚ ਇਹ ਵੀ ਨਾਕਾ ਲੱਗਿਆ ਉਹਨੇ ਆ ਕੇ ਇਨਸਪੈਕਟ ਕੀਤਾ ਆਪਣੇ ਸੀਰੀਅਸ ਨੂੰ ਦੱਸਦਾ ਮੈਂ ਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਛਾਲਿਆ ਗਿਆ ਮੈਂ ਵੀ ਆ ਗਿਆ ਹਾਂ ਜੀ ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਸੀ ਸਰ ਐਸਐਸਓ ਇਸ ਦੇ ਮੁਲਾਕਾਤ ਕਰ ਰਹੇ ਹੋ ਯਾਰ ਮੈਨੂੰ ਨਹੀਂ ਪਤਾ ਕੌਣ ਐਸਐਸਓ ਸੀ ਮੈਨੂੰ ਨਹੀਂ ਕੋਈ ਪਤਾ ਚਾਉਣਾ ਮਰਜੀਦਾ ਮੈਂ ਤਾਂ ਆਪਣੀ ਗੱਲ ਕਰ ਰਿਹਾ ਔਰ ਤੁਹਾਡੀ ਗੱਲ ਕਰ ਰਿਹਾ ਜੋ ਸਪੌਟ ਦੀ ਗੱਲ ਕਰ ਰਿਹਾ ਕੌਣ ਬੰਦਾ ਤੀਜਾ ਵੀ ਵਾਹ ਫਲਾਜੇ ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ ਮੈਂ ਉਹਦਾ ਹੈਡ ਆ ਠੀਕ ਸਿੰਪਲ ਗੱਲ ਹੈ ਆਪਾਂ ਨੂੰ ਤਾਂ ਬੰਦਾ ਇਨਵੈਸਟੀਗੇਸ਼ਨ ਕਰਨ ਵਾਸਤੇ ਸੋ ਸੋ ਟਾਈਮ ਦਿਓ ਅਫਾ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ ਆਪਣੇ ਮਾਲਕਾਂ ਨੂੰ ਪੁੱਛਿਆ ਕੋਈ ਲੋਕਾਂ ਨਾਲ ਗੱਲ ਕੀਤੀ ਨਹੀਂ ਰਿਪੋਰਟ ਕਿ ਤਮਾਕੇ ਦੀ ਆਵਾਜ਼ ਸੁਣ ਧੱਗਈ ਹੈ ਜੀ ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ ਪਸ਼ੰਬਰ ਨੇ ਮੈਂ ਦੱਸਿਆ ਵੀ ਸਰ ਮੈਨੂੰ ਇਹ ਤਾਂ ਲੱਗਿਆ ਵੀ ਕੋਈ ਚੀਜ਼ ਦਾ ਟਾਈਕਨੋਬਲ ਕੋਈ ਮੇਰਾ ਕਰ ਰਹੀ ਮੈਨੂੰ ਤਮਾਕੇ ਵਾ ਸੁਣੀ ਮੈਂ ਤਾਂ ਤੇ ਪਹੁੰਚਿਆ ਮੈਂ ਮਨ ਲੀਕੋ ਡੀਲ ਮੈਂ ਕੁਝ ਨਹੀਂ ਥੋੜਾ ਕਰ ਰਿਹਾ ਮੈਂ ਤਾਂ ਇਹ ਕੱਲ ਤੁਹਾਨੂੰ ਸੁਝਾ ਰਿਹਾ ਕਿ ਰੋਜ਼ ਤੁਸੀਂ ਤਿੰਨੇ ਤੁਹਾ ਮੈਂ ਕੈਨੇਡਾ ਵਾਈਸ ਸੁਣਦੇ ਹੋ ਇਥੇ ਮੈਰਿਜ ਪੈਲੇਸ ਵੀ ਸੁਣਦੇ ਹੋ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਆਏਗਾ ਅੱਪਾ ਇਹਨੂੰ ਸੈਂਟਰ